ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਕੁਝ ਗੱਲਾਂ ਕਰਨੀਆਂ ਹੈਗੀਆਂ, ਕੁਝ ਜ਼ਰੂਰੀ ਗੱਲਾਂ ਜੋ ਆਪਣੇ ਸਭ ਦੇ ਜੀਵਨ ਦੇ ਵਿੱਚ, ਆਪਣੀ ਸਭ ਦੀ ਜ਼ਿੰਦਗੀ ਦੇ ਵਿੱਚ ਉਹ ਗੱਲਾਂ ਵਿਚਰਦੀਆਂ ਨੇਗੀਆਂ। ਆਪਾਂ ਗੱਲ ਕਰਨੀ ਆ ਅੱਜ ਕੁਝ ਲੋਕਾਂ ਬਾਰੇ, ਕੁਝ ਟੌਕਸਿਕ ਪੀਪਲ ਜਿਹੜੇ ਹੁੰਦੇ ਨੇ, ਮਤਲਬ ਕਿ ਜ਼ਹਿਰੀਲੇ ਲੋਕ, ਠੀਕ ਹੈ। ਉਹ ਆਪਣੀ ਫੈਮਿਲੀ ਦੇ ਵਿੱਚ ਵੀ ਹੋ ਸਕਦੇ ਆ, ਰਿਸ਼ਤੇਦਾਰੀ ਦੇ ਵਿੱਚ ਵੀ ਹੋ ਸਕਦੇ ਆ ਅਤੇ ਆਲੇ ਦੁਆਲੇ 'ਚ ਵੀ ਹੋ ਸਕਦੇ ਆ, ਠੀਕ ਹੈ, ਸਮਾਜ ਦੇ ਵਿੱਚ। ਪਰ ਇਹੀ ਰਹਿੰਦੇ ਨੇ ਜਿਹੜੇ ਇਹ ਜ਼ਹਿਰੀਲੇ ਅਤੇ ਟੌਕਸਿਕ ਜਿਹੜੇ ਪੀਪਲ ਹੁੰਦੇ ਨੇ, ਉਹ ਅੱਧ ਤੋਂ ਵੱਧ ਦੁਨੀਆ ਦੇ ਵਿੱਚ ਭਰੇ ਹੋਏ ਨੇ, ਠੀਕ ਹੈ। ਆਪਾਂ ਗੱਲ ਕਰਾਂਗੇ ਉਹਨਾਂ ਬਾਰੇ ਵੀ ਆਪਾਂ ਉਹਨਾਂ ਤੋਂ ਬਚਣਾ ਕਿਵੇਂ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਉਸ ਬੰਦੇ ਦੀ ਜਿਹੜੀ ਐਨਰਜੀ ਹੁੰਦੀ ਆ, ਜਿਹਨੂੰ ਆਪਾਂ ਵਾਈਬ ਕਹਿ ਦਿੰਦੇ ਹਾਂ, ਉਹ ਪਹਿਚਾਣੋ ਵੀ ਉਸ ਬੰਦੇ ਦੀ ਨਾ ਵਾਈਬ ਤੋਂ ਹੀ ਪਤਾ ਲੱਗ ਜੂ ਤੁਹਾਨੂੰ ਵੀ ਉਹ ਬੰਦਾ ਕਿੱਦਾਂ ਦਾ ਗਾ। ਉਹਦੇ ਬੋਲਣ ਦਾ ਤਰੀਕਾ, ਉਹਦੇ ਦੇਖਣ ਦਾ ਤਰੀਕਾ, ਸਪੈਸ਼ਲੀ ਉਹਦੀ ਜਿਹੜੀ ਗੱਲਬਾਤ ਹੁੰਦੀ ਆ ਨਾ, ਉਹਦੇ ਤੋਂ ਪਤਾ ਲੱਗ ਜੂਗਾ ਵੀ ਉਹ ਜਿਹੜਾ ਇਨਸਾਨ ਆ ਉਹ ਕਿੱਦਾਂ ਦਾ ਅਤੇ ਉਹ ਇਨਸਾਨ ਕੀ ਚਾਹੁੰਦਾ। ਜਦੋਂ ਤੁਹਾਨੂੰ ਲੱਗੇ ਨਾ ਵੀ ਇਹ ਬੰਦੇ ਦੀ ਵਾਈਬ ਨੈਗੇਟਿਵ ਆ, ਠੀਕ ਹੈ, ਵਧੀਆ ਨਹੀਂ ਹੈਗੀ, ਆਪਾਂ ਨੂੰ ਅੰਦਰੋਂ ਜਿਹੜੀ ਅੰਦਰਲੀ ਆਪਣੀ ਆਤਮਾ ਹੁੰਦੀ ਹੈ, ਠੀਕ ਹੈ, ਉਹਨੂੰ ਉਹ ਚੀਜ਼ ਫੀਲ ਹੋ ਜਾਂਦੀ ਆ। ਬਸ ਆਪਾਂ ਉਹ ਚੀਜ਼ ਨੂੰ ਆਪਾਂ ਫੀਲ ਕਰਨਾ, ਠੀਕ ਹੈ, ਵੀ ਉਹ ਇਨਸਾਨ, ਠੀਕ ਹੈ ਬਾਈ, ਉਹਦੀ ਵਾਈਬ ਅੱਛੀ ਨਹੀਂ ਹੈਗੀ, ਤਾਂ ਉਹਦੇ ਤੋਂ ਦੂਰ ਹੋ ਜਾਓ, ਠੀਕ ਹੈ। ਕਦੇ ਵੀ ਉਹਦੇ ਨਾਲ ਕਿਸੇ ਵੀ ਬਹਿਸ ਦੇ ਵਿੱਚ ਨਾ ਪਓ। ਅਗਰ ਕੋਈ ਗੱਲ ਹੋ ਰਹੀ ਆ, ਤੁਹਾਨੂੰ ਲੱਗ ਰਿਹਾ ਵੀ ਇਹ ਬੰਦੇ ਦੀ ਜਿਹੜੀ ਵਾਈਬ ਆਪਣੇ ਨਾਲ ਮੈਚ ਨਹੀਂ ਕਰ ਰਹੀ ਜਾਂ ਜਿਹੜੀ ਇਹਦੀ ਵਾਈਬ ਆ ਉਹ ਨੈਗੇਟਿਵ ਆ, ਤਾਂ ਉਹਦੇ ਤੋਂ ਜ਼ਿਆਦਾ ਤੋਂ ਜ਼ਿਆਦਾ ਦੂਰ ਰਹਿਣ ਦੀ ਕੋਸ਼ਿਸ਼ ਕਰੋ, ਉਹਦੇ ਨਾਲ ਗੱਲਬਾਤ ਘੱਟ ਕਰ ਦਿਓ, ਕਦੇ ਵੀ ਉਹਦੇ ਨਾਲ ਬਹਿਸ ਦੇ ਵਿੱਚ ਨਾ ਪਓ। ਕਈ ਵਾਰ ਆਪਣੀ ਜ਼ਿੰਦਗੀ ਦੇ ਵਿੱਚ ਅਜਿਹੀਆਂ ਗੱਲਾਂ ਹੋ ਜਾਂਦੀਆਂ ਨੇ, ਬਹਿਸਬਾਜ਼ੀ ਹੋ ਜਾਂਦੀ ਆ, ਅਤੇ ਜਦੋਂ ਤੁਹਾਨੂੰ ਲੱਗੇ ਵੀ ਉਹ ਪਰਸਨ ਨਹੀਂ ਠੀਕ, ਉਹ ਟੌਕਸਿਕ ਆ, ਜ਼ਹਿਰੀਲਾ, ਉਹ ਆਪਣੇ ਲਈ ਨਹੀਂ ਠੀਕ, ਆਪਣੀ ਵਾਈਬ ਦੇ ਲਈ ਨਹੀਂ ਠੀਕ, ਜਾਂ ਆਪਣੀ ਜਿਹੜਾ ਆਪਣਾ ਲੈਵਲ ਹੁੰਦਾ ਨਾ ਮਾਈਂਡ ਦਾ, ਮਾਨਸਿਕਤਾ, ਉਹਦੇ ਲਈ ਨਹੀਂ ਠੀਕ, ਤਾਂ ਉਹਦੇ ਨਾਲ ਕਦੇ ਵੀ ਬਹਿਸ ਦੇ ਵਿੱਚ ਨਾ ਪਓ, ਕਿਉਂਕਿ ਉਹ ਇਨਸਾਨ ਦਾ ਇੱਕ ਮੇਨ ਮੁੱਦਾ ਹੁੰਦਾ, ਉਹ ਹੁੰਦਾ ਤੁਹਾਨੂੰ ਹਰਾਉਣਾ, ਬਹਿਸ ਦੇ ਵਿੱਚ ਤੁਹਾਨੂੰ ਹਰਾਉਣਾ। ਵੱਧ ਤੋਂ ਵੱਧ ਉਹ ਬੰਦਾ ਇਹ ਕੋਸ਼ਿਸ਼ ਕਰੂਗਾ ਵੀ ਇਹਨੂੰ ਹਰਾਇਆ ਜਾਵੇ। ਇਸ ਲਈ ਜਦੋਂ ਤੁਹਾਨੂੰ ਲੱਗੇ ਵੀ ਨਹੀਂ, ਤਾਂ ਚੁੱਪ ਕਰ ਜਾਓ, ਕਦੇ ਵੀ ਬਹਿਸ ਦੇ ਵਿੱਚ ਨਾ ਪਓ। ਜਿੰਨੀ ਬਹਿਸ ਵਧੂਗੀ, ਉਨਾ ਤੁਹਾਡੇ 'ਤੇ ਅਸਰ ਹੋਊਗਾ, ਉਸ ਬੰਦੇ 'ਤੇ ਬਿਲਕੁਲ ਅਸਰ ਨਹੀਂ ਹੋਣਾ। ਸਮਝੋ, ਬੰਦੇ ਦੀ ਵਾਈਬ ਨੂੰ ਸਮਝੋ ਵੀ ਉਹ ਇਨਸਾਨ ਕਿੱਦਾਂ ਦਾ। ਅਤੇ ਦੂਜੀ ਗੱਲ, ਉਹ ਕਹਿੰਦੇ ਹੁੰਦੇ ਆ ਨਾ, ਇੱਕ ਚੁੱਪ ਤੇ 100 ਸੁੱਖ। ਇਹ ਗੱਲਾਂ ਐਵੇਂ ਨਹੀਂ ਬਣੀਆਂ, ਇਹ ਗੱਲਾਂ ਹੈਗੀਆਂ ਨੇ। ਜ਼ਰੂਰੀ ਨਹੀਂ ਹੈਗਾ ਕਿ ਹਰੇਕ ਜਗ੍ਹਾ 'ਤੇ ਆਪਾਂ ਬੋਲਣਾ, ਆਪਦਾ ਪੱਖ ਦਿਖਾਉਣਾ ਜਾਂ ਆਪਦਾ ਆਪਣੇ ਆਪ ਨੂੰ ਜਤਾਉਣਾ, ਨਹੀਂ, ਇਹ ਗੱਲਾਂ ਜ਼ਰੂਰੀ ਨਹੀਂ ਹੈਗੀਆਂ। ਹਰ ਜਗ੍ਹਾ 'ਤੇ ਨਹੀਂ ਹੁੰਦੀਆਂ ਇਹ ਚੀਜ਼ਾਂ। ਬਹੁਤ 100 ਦੇ ਵਿੱਚੋਂ 80% ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਜਿੱਥੇ ਆਪਣਾ ਚੁੱਪ ਰਹਿਣ 'ਚ ਫਾਇਦਾ ਹੁੰਦਾ, ਠੀਕ ਹੈ। ਇਸ ਦਾ ਦੂਜੇ ਬੰਦੇ 'ਤੇ ਕੋਈ ਅਸਰ ਨਹੀਂ ਹੋਊਗਾ, ਇਸ ਦਾ ਤੁਹਾਡੇ 'ਤੇ ਅਸਰ ਹੋਊਗਾ, ਤੁਹਾਡੇ ਸਟਰੈਸ ਲੈਵਲ ਵਧੂਗਾ, ਆਪਣੀ ਜਿਹੜੀ ਮਾਨਸਿਕਤਾ ਹੁੰਦੀ ਹੈ ਉਹਦੇ 'ਤੇ ਅਸਰ ਹੋਊਗਾ, ਦੂਸਰੇ 'ਤੇ ਅਸਰ ਨਹੀਂ ਹੋਊਗਾ। ਅਗਰ ਉਹ ਉਸ ਬੰਦੇ ਦੀ ਜਿਹੜੀ ਵਾਈਬ ਆ ਉਹ ਤੁਸੀਂ ਲਵੋਗੇ ਨਾ, ਉਹ ਤੁਹਾਡੇ ਅੰਦਰ ਆਊਗੀ, ਤਾਂ ਉਹਦਾ ਜਿਹੜਾ ਨੈਗੇਟਿਵ ਜਿਹੜਾ ਅਸਰ ਆ ਨਾ, ਉਹ ਤੁਹਾਡੇ 'ਤੇ ਹੋਊਗਾ। ਅਤੇ ਕਦੇ ਵੀ ਜਿਹੜੇ ਅਜਿਹੇ ਲੋਕ ਹੁੰਦੇ ਨੇ, ਉਹਨਾਂ ਦੇ ਨਾਲ ਬਹਿਸਬਾਜ਼ੀ ਦੇ ਵਿੱਚ ਕਦੇ ਨਾ ਪਵੋ, ਕਦੇ ਵੀ ਚੁੱਪ ਕਰ ਜਾਓ। ਉਹ ਆਪਣੇ ਘਰਾਂ 'ਚ ਵੀ ਹੁੰਦੇ ਨੇ, ਬਾਹਰ ਵੀ ਹੁੰਦੇ ਨੇ, ਆਸ-ਪਾਸ ਵੀ ਹੁੰਦੇ ਨੇ, ਸਮਾਜ ਦੇ ਵਿੱਚ ਫੈਲੇ ਹੋਏ ਨੇ। ਹਰੇਕ ਜਗ੍ਹਾ 'ਤੇ ਬੋਲਣਾ ਸਹੀ ਨਹੀਂ ਹੁੰਦਾ, ਬਹੁਤ ਜਗ੍ਹਾ 'ਤੇ ਆਪਾਂ ਨੂੰ ਚੁੱਪ ਕਰਨਾ ਪੈਂਦਾ ਗਾ ਅਤੇ ਇਹੀ ਵੱਧ ਤੋਂ ਵੱਧ ਕੋਸ਼ਿਸ਼ ਕਰੋ। ਕਈ ਜਗ੍ਹਾ ਅਜਿਹੀਆਂ ਹੁੰਦੀਆਂ ਨੇਗੀਆਂ ਵੀ ਨਾ ਚਾਹੁੰਦੇ ਹੋਏ ਵੀ ਆਪਾਂ ਨੂੰ ਉਹਨਾਂ ਨਾਲ ਵਰਤਣਾ ਪੈਂਦਾ, ਨਹੀਂ ਛੱਡ ਸਕਦੇ। ਕੁਝ ਅਜਿਹੇ ਰਿਸ਼ਤੇ ਹੁੰਦੇ ਨੇ, ਰਿਸ਼ਤੇ ਛੱਡੇ ਨਹੀਂ ਜਾ ਸਕਦੇ, ਪਰ ਚੁੱਪ ਕੀਤਾ ਜਾ ਸਕਦਾ। ਉਸ ਬੰਦੇ ਨੇ ਕਦੇ ਨਹੀਂ ਬਦਲਣਾ, ਆਪਣੇ ਆਪ ਨੂੰ ਬਦਲ ਸਕਦੇ ਹਾਂ ਆਪਾਂ। ਕਿਸੇ ਵੀ ਪਰਸਨ 'ਤੇ ਆਪਣਾ ਕੋਈ ਜ਼ੋਰ ਨਹੀਂ ਹੈਗਾ ਵੀ ਆਪਾਂ ਉਹਨੂੰ ਚੇਂਜ ਕਰੀਏ ਜਾਂ ਉਹਦਾ ਵੇ ਆਫ ਥਿੰਕਿੰਗ ਆ ਜਿਹੜਾ ਉਹ ਚੇਂਜ ਕਰੀਏ, ਆਪਾਂ ਕਦੇ ਨਹੀਂ ਕਰ ਸਕਦੇ। ਪਰ ਆਪਾਂ ਆਪਦੇ ਆਪ ਦਾ ਜਿਹੜਾ ਹੈਗਾ ਉਹਨੂੰ ਚੇਂਜ ਕਰ ਸਕਦੇ ਹਾਂ, ਆਪਣੇ ਸੋਚਣ ਦੇ ਤਰੀਕੇ ਨੂੰ, ਆਪਣੇ ਬੋਲਣ ਦੇ ਤਰੀਕੇ ਨੂੰ, ਮਤਲਬ ਕਿ ਆਪਣਾ ਆਪਣੇ ਆਪ 'ਤੇ ਜਿਹੜਾ ਕੰਟਰੋਲ ਉਹ ਹੈਗਾ, ਪਰ ਦੂਜੇ 'ਤੇ ਉਹ ਕੰਟਰੋਲ ਨਹੀਂ ਹੈ। ਜੋ ਉਹਦੀ ਸੋਚ ਆ, ਉਹ ਉਹਦੀ ਸੋਚ ਉੱਦਾਂ ਹੀ ਰਹੇਗੀ। ਤੁਸੀਂ ਆਪਣੀ ਸੋਚ ਉਹਦੇ ਨਾਲ ਮੈਚ ਕਰਨ ਦੀ ਜਾਂ ਉਹਦੀ ਸੋਚ ਨੂੰ ਆਪਦੇ 'ਤੇ ਹਾਵੀ ਕਰਨ ਦੀ ਕਦੇ ਵੀ ਕੋਸ਼ਿਸ਼ ਨਾ ਕਰਿਓ। ਕੋਸ਼ਿਸ਼ ਕਰਿਓ ਵੀ ਉੱਥੇ ਤੁਸੀਂ ਚੁੱਪ ਰਹੋ। ਇਹ ਅਜਿਹੇ ਲੋਕ ਹੁੰਦੇ ਨੇ, ਉਹਨਾਂ ਨੂੰ ਖੁਦ ਦਾ ਨਹੀਂ ਹੁੰਦਾ, ਨਾ ਦੂਸਰੇ ਦਾ ਹੁੰਦਾ। ਉਹਨਾਂ ਦੇ ਖੁਦ 'ਤੇ ਕੋਈ ਅਸਰ ਨਹੀਂ ਹੋਣਾ, ਕਿਉਂਕਿ ਉਹ ਪਹਿਲਾਂ ਤੋਂ ਹੀ ਇੱਦਾਂ ਦੇ ਹੁੰਦੇ ਨੇ। ਪਰ ਤੁਹਾਡੇ ਜਿਹੜੇ ਇਹਦਾ ਲੈਵਲ ਆ ਨਾ, ਮਾਈਂਡ ਦਾ ਲੈਵਲ ਆ ਜਾਂ ਤੁਹਾਡੀ ਜਿਹੜੀ ਮਾਨਸਿਕਤਾ ਗੀ, ਉਹਦੇ 'ਤੇ ਬਹੁਤ ਜ਼ਿਆਦਾ ਬੁਰਾ ਪ੍ਰਭਾਵ ਉਹ ਲੋਕ ਪਾ ਸਕਦੇ ਨੇ। ਤਾਂ ਵੱਧ ਤੋਂ ਵੱਧ ਇਹੀ ਕੋਸ਼ਿਸ਼ ਕਰਿਓ ਵੀ ਅਜਿਹੇ ਲੋਕਾਂ ਤੋਂ ਦੂਰੀ ਬਣਾ ਕੇ ਰੱਖੋ ਜਿੰਨਾ ਹੋ ਸਕਦਾ। ਜਿੰਨੀ ਗੱਲ ਹੈ ਉਨਾ ਜਵਾਬ ਦਿਓ। ਅਤੇ ਖਾਸ ਕਰ ਅਗਲਾ ਜਿਹੜਾ ਪੁਆਇੰਟ ਆ, ਖਾਸ ਕਰ ਆਪਦੇ ਭੇਤ ਨਾ ਦਿਓ, ਕਿਉਂਕਿ ਜਿਹੜੇ ਅਜਿਹੇ ਲੋਕ ਹੁੰਦੇ ਨੇ ਆਪਣਾ ਭੇਤ ਲੈ ਕੇ ਨਾ ਗਾਹਾਂ ਭੇਜਦੇ ਨੇ, ਗਾਹਾਂ ਫੈਲਾਉਂਦੇ ਨੇ ਅਤੇ ਕਹਿ ਦਈਏ ਆਪਣੀਆਂ ਪੁਆਇੰਟ ਫੜ ਲੈਂਦੇ ਨੇਗੇ, ਆਪਣੇ ਪੁਆਇੰਟ ਉਹਨਾਂ ਨੂੰ ਪਤਾ ਲੱਗ ਜਾਂਦੇ ਨੇ, ਫਿਰ ਉਹ ਉਹ ਪੁਆਇੰਟਾਂ ਦਾ ਆਪਣੇ 'ਤੇ ਵਾਰ ਕਰਦੇ ਨੇ। ਆਪਣੀ ਪਰਸਨਲ ਲਾਈਫ, ਆਪਣੇ ਦਿਲ ਦੀਆਂ ਗੱਲਾਂ, ਆਪਣੇ ਦਿਮਾਗ ਦੀਆਂ ਗੱਲਾਂ ਕਦੇ ਵੀ ਕਿਸੇ ਨਾਲ ਸ਼ੇਅਰ ਨਾ ਕਰੋ, ਜੋ ਇੱਦਾਂ ਦੇ ਲੋਕ ਹੁੰਦੇ ਨੇ, ਹਰੇਕ ਨਾਲ ਨਹੀਂ, ਜੋ ਇੱਦਾਂ ਦੇ ਟੋਕਸਿਕ ਪੀਪਲ ਹੁੰਦੇ ਨੇ, ਕਿਉਂਕਿ ਉਹਨਾਂ ਨੇ ਤੁਹਾਡੀ ਹਰ ਇੱਕ ਗੱਲ ਦਾ ਫਾਇਦਾ ਚੱਕਣਾ ਅਤੇ ਤੁਹਾਡੀ ਹਰ ਗੱਲ ਦਾ ਗਲਤ ਮਤਲਬ ਕੱਢਣਾ ਗਾ, ਤੁਹਾਡੇ ਤੋਂ ਜਿੱਤਣਾ ਗਾ। ਉਹਨਾਂ ਦਾ ਮੇਨ ਮਕਸਦ ਕੀ ਹੁੰਦਾ? ਤੁਹਾਡੇ ਤੋਂ ਜਿੱਤਣਾ, ਤੁਹਾਨੂੰ ਗਲਤ ਸਾਬਿਤ ਕਰਨਾ। ਤੁਹਾਨੂੰ ਪਤਾ ਵੀ ਤੁਸੀਂ ਗਲਤ ਨਹੀਂ ਹੈਗੇ, ਤੁਹਾਨੂੰ ਪਤਾ ਵੀ ਤੁਸੀਂ ਕਿਸ ਤਰੀਕੇ ਨਾਲ ਕਿਸ ਗੱਲ ਨੂੰ ਪੇਸ਼ ਕੀਤਾ ਗਾ। ਕਿਸੇ ਨੂੰ ਨਹੀਂ ਨਾ ਆਪਾਂ ਚੇਂਜ ਕਰ ਸਕਦੇ। ਇਸ ਲਈ ਇਹਦਾ ਜਿਹੜਾ ਹੱਲ ਹੈ, ਸੋਲਿਊਸ਼ਨ ਆ, ਉਹ ਸਿਰਫ ਇਹੀ ਆ ਵੀ ਚੁੱਪ ਰਹੋ, ਅਜਿਹੇ ਲੋਕਾਂ ਤੋਂ ਦੂਰੀ ਬਣਾ ਲਓ। ਅਗਰ ਉਹ ਇੱਕ ਬੋਲ ਰਿਹਾ, ਤੁਸੀਂ ਦੋ ਨਾ ਬੋਲੋ, ਤੁਸੀਂ ਚੁੱਪ ਕਰ ਜਾਓ ਵੀ ਠੀਕ ਹੈ, ਓਕੇ, ਤੂੰ ਠੀਕ ਹੈ, ਆਪਾਂ ਗਲਤ ਆ। ਅਗਰ ਤੁਹਾਨੂੰ ਕਹਿ ਰਿਹਾ ਕਿ ਵੀ ਠੀਕ ਹੈ, ਇੱਕ ਤੇ ਇੱਕ 11 ਹੁੰਦੇ ਆ, ਤੇ ਠੀਕ ਹੈ ਨਾ, ਤੁਹਾਡਾ ਕੀ ਘਟ ਰਿਹਾ ਹਾਂ ਕਹਿਣ 'ਚ? ਕੁਛ ਨਹੀਂ ਘਟਣਾ ਆਪਣਾ, ਠੀਕ ਹੈ। ਇਸ ਲਈ ਇਹੀ ਰਿਕੁਐਸਟ ਆ ਵੀ ਕਦੇ ਵੀ ਜਿਹੜੇ ਅਜਿਹੇ ਟੋਕਸਿਕ ਪੀਪਲ ਹੁੰਦੇ ਨੇ, ਉਹਨਾਂ ਦੇ ਨਾਲ ਬਹਿਸਬਾਜ਼ੀ ਦੇ ਵਿੱਚ ਨਾ ਪਾਓ, ਉਹਨਾਂ ਤੋਂ ਤੁਸੀਂ ਵੀ ਜਿੱਤਣ ਦੀ ਕੋਸ਼ਿਸ਼ ਨਾ ਕਰੋ। ਕਈ ਵਾਰ ਆਪਾਂ ਨੂੰ ਬਹੁਤ ਜਗ੍ਹਾ 'ਤੇ ਚੁੱਪ ਕਰਨਾ ਪੈਂਦਾ। ਤੁਹਾਨੂੰ ਪਤਾ ਵੀ ਤੁਸੀਂ ਸਹੀ ਹੋ, ਤੁਹਾਡਾ ਪੁਆਇੰਟ ਸਹੀ ਆ, ਪਰ ਉਹ ਬੰਦਾ ਨਾ, ਉਹਦਾ ਦਿਮਾਗ ਆਪਦਾ ਗਾ, ਉਹਨੇ ਉਹੀ ਲੈਣਾ ਜੋ ਉਹਦਾ ਮਾਈਂਡ ਸੋਚ ਰਿਹਾ। ਇਸ ਲਈ ਤੁਸੀਂ ਆਪਣਾ ਜਿਹੜਾ ਤਰੀਕਾ, ਉਹਨੂੰ ਆਪਣੇ ਤੱਕ ਰੱਖੋ, ਕਿਸੇ 'ਤੇ ਹਾਵੀ ਨਾ ਕਰੋ, ਉਹ ਲੋਕਾਂ ਤੋਂ ਦੂਰ ਰਹੋ, ਬਹਿਸਬਾਜ਼ੀ ਦੇ ਵਿੱਚ ਨਾ ਪਾਓ। ਇੱਕ ਚੁੱਪ ਸੌ ਸੁੱਖ, ਬਸ। ਤੇ ਇਹ ਸੀ ਅੱਜ ਦੀਆਂ ਕੁਝ ਜ਼ਰੂਰੀ ਜਿਹੀਆਂ ਗੱਲਾਂ ਜਿਹੜੀਆਂ ਸਭ ਦੇ ਨਾਲ ਹੁੰਦੀਆਂ ਨੇ, ਮੇਰੇ ਨਾਲ, ਹਰੇਕ ਦੇ ਨਾਲ, ਸਭ ਨਾਲ ਹੁੰਦੀਆਂ ਨੇਗੀਆਂ। ਤੇ ਸੋਚਿਆ ਜੇ ਦਿਲ ਦੀਆਂ ਜਿਹੜੀਆਂ ਗੱਲਾਂ ਨੇ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣ। ਤੇ ਵੀਡੀਓ ਕਿੱਦਾਂ ਦੀ ਲੱਗੀ, ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ।